Punjab ਦੇ ਨੌਜਵਾਨ ਲਗਾਤਾਰ ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਅਜਿਹਾ ਇੱਕ ਨੌਜਵਾਨ ਗੁਰਦਾਸਪੁਰ ਦਾ ਰਹਿਣ ਵਾਲਾ ਵਾ, ਜਿਸ ਦੇ ਨਾਲ ਟਰੈਵਲ ਏਜੰਟ ਨੇ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਮਾਰੀ ਹੈ। ਫਿਲਹਾਲ ਪੁਲਿਸ ਵੱਲੋਂ ਟਰੈਵਲ ਏਜੰਟ ਦੇ ਖਿਲਾਫ ਮਾਮਲਾ ਜਿਹੜਾ ਵਾ ਦਰਜ ਕਰ ਲਿਆ ਗਿਆ। ਉਹ ਨੌਜਵਾਨ ਅਰੁਣ ਮਸੀਹ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਭਾਈ ਦੱਸ ਦਿਓ ਜੀ, ਤੁਸੀਂ ਕਿੱਥੇ ਜਾਣਾ ਚਾਹੁੰਦੇ ਸੀ ਤਾਂ ਟਰੈਵਲ ਏਜੰਟ ਨੇ ਜਿਹੜਾ ਠੱਗੀ ਕਿਸ ਤਰ੍ਹਾਂ ਮਾਰੀ ਤੁਹਾਡੇ ਨਾਲ?
ਸਰ, ਮੇਰਾ ਨਾਮ ਅਰੁਣ ਮਸੀਹ ਹੈ, ਮੈਂ ਪਿੰਡ ਲੁਕਮਾਨੀਆ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਸਰ, ਇਹ ਜਿਹੜਾ ਏਜੰਟ ਹੈ ਸੁਨੀਲ ਮਸੀਹ ਨਾਂ ਇਹਦਾ, ਧਰਮ ਸਿੰਘ ਮਾਰਕੀਟ ਬਟਾਲਾ ਉੱਥੇ ਦਫ਼ਤਰ ਹੈ, 35 ਨੰਬਰ ਦਫ਼ਤਰ ਹੈ ਉੱਥੇ। ਸਰ, ਇਹਨੇ ਮੇਰੇ ਨਾਲ ਗੱਲ ਕੀਤੀ ਵੀ ਤੈਨੂੰ ਅਰਮੀਨੀਆ ਕੰਟਰੀ ਨਾਲ ਭੇਜਾਂਗੇ ਉੱਥੇ, ਤੇ ਪਰ ਇਹ ਆਪਣੇ ਟੂਰਿਸਟ ਵੀਜ਼ੇ 'ਤੇ ਕਿਹਾ ਸੀ ਇਹਨੇ ਇੱਥੇ ਵੀ ਟੂਰਿਸਟ ਵੀਜ਼ੇ ਤੈਨੂੰ ਭੇਜਾਂਗੇ, ਜਿਹੜਾ ਉੱਥੇ ਆ ਕੇ ਤੇਰਾ ਵੀ ਵਰਕ ਪਰਮਿਟ ਲਵਾ ਦਾਂਗੇ। ਤੇ ਸਰ, ਸੋ ਸਾਰੀ ਗੱਲਬਾਤ ਹੋ ਗਈ ਤੇ ਜਦੋਂ ਉੱਥੇ ਮੈਂ ਗਿਆ ਤੇ ਇਹਦਾ ਪਾਰਟਨਰ ਹੈ ਉੱਥੇ ਗਾੜੀ, ਮਣੀ ਮਣੀ ਕਹਿੰਦੇ ਉਹਨੂੰ। ਤੇ ਸਰ, ਉਹਨਾਂ ਮੈਨੂੰ ਏਅਰਪੋਰਟ ਤੋਂ ਖੜਿਆ, ਉੱਥੇ ਇੱਕ ਹੋਟਲ ਉੱਥੇ ਲੈ ਗਏ ਤੇ ਉੱਥੇ ਰੱਖਿਆ ਮੈਨੂੰ ਉਹਨਾਂ, ਤੇ ਮੈਨੂੰ ਕਹਿੰਦੇ ਆਪਣਾ ਪਾਸਪੋਰਟ ਦਿਓ ਤੇ ਜਿਹੜੇ ਆਪਣੇ ਕੈਸ਼ ਆ ਤੁਹਾਨੂੰ ਦੇ ਦਿਓ। ਤੇ ਮੈਂ ਸਰ ਇਹ ਕਿਉਂ ਕਰਨ ਲੱਗੇ ਆ? ਤੇ ਕਹਿੰਦੇ ਵੀ ਤੁਹਾਡਾ ਜਿਹੜਾ ਵਰਕ ਪਰਮਿਟ ਉਹ ਲਵਾਉਂਦੇ ਆ। ਸਰ, 2 ਦਿਨ ਹੋ ਗਏ, 3 ਦਿਨ ਹੋ ਗਏ, ਸਰ ਮੈਂ ਡੇਲੀ ਉਹਨਾਂ ਨੂੰ ਕਹਿਣਾ, ਸਰ ਮੇਰਾ ਕੋਈ ਨਾ ਕੋਈ ਹੱਲ ਕਰੋ, ਕੰਮ ਦਿਓ ਮੈਨੂੰ। ਤੇ ਸਰ, ਫਿਰ ਉਹਨਾਂ ਹਰਾਸਮੈਂਟ ਕਰਨੀ ਸ਼ੁਰੂ ਕਰ ਦਿੱਤੀ ਮੈਨੂੰ। ਕਹਿੰਦੇ ਵੀ ਇੱਥੇ ਕੰਮ ਜੇ ਤੈਨੂੰ ਲੱਭਦਾ ਕਰ ਲਾ, ਜੇ ਨਹੀਂ ਲੱਭਦਾ ਉਹ ਤੇਰੀ ਮਰਜ਼ੀ ਆ। ਤੇ ਸਰ, ਉਹਨਾਂ ਮੈਂ ਬਥੇਰੇ ਹੱਥ ਪੱਲੇ ਜੋੜਨ ਦੇ, ਫਿਰ ਉਹਨਾਂ ਇੱਕ ਦਿਨ ਕੀ ਕੀਤਾ ਵੀ ਬਾਊਂਸਰ ਸਰ ਉਹਨਾਂ ਰੱਖੇ ਉੱਥੇ। ਆਹ ਤੁਹਾਨੂੰ ਮੈਂ ਨਾ ਦੱਸਣਾ, ਵੇਖੋ ਬਾਊਂਸਰ ਸਰ, ਆਹ ਬਾਊਂਸਰ ਰੱਖੇ ਉਹਨਾਂ, ਆਹ ਵੇਖੋ, ਆਹ ਏਜੰਟ ਆ ਤੇ ਆਹ ਉਹਨੇ ਬਾਊਂਸਰ ਰੱਖੇ ਨਾਲ ਦੋ। ਤੇ ਸਰ, ਇਹਨਾਂ ਮੈਨੂੰ ਹਰਾਸਮੈਂਟ ਕਰਨੀ ਸ਼ੁਰੂ ਕਰਨੀ।
ਮਾਰ ਕੁਟਾਈ ਕਰਦੇ ਸੀ?
ਸਰ, ਬਹੁਤ ਜ਼ਿਆਦਾ ਮਾਰਕਟਾਈ ਕੀਤੀ ਇਹਨਾਂ ਮੈਨੂੰ। ਡੇਲੀ ਮਾਰਕਟਾਈ ਕਰਨੀ ਸ਼ੁਰੂ ਕਰਨੀ ਇਹਨਾਂ ਵੀ ਪੈਸੇ ਮੰਗਾ ਘਰੋਂ, ਉਹ ਕਰ, ਜੇ ਕਰ, ਜੇ ਪੈਸੇ ਨਾ ਮੰਗਾਏ ਤੇਰਾ ਪਾਸਪੋਰਟ ਪਾੜ ਦੇਣਾ, ਤੈਨੂੰ ਉਹ ਕਰ ਦੇਣਾ, ਜੇ ਕਰ ਦੇਣਾ। ਤੇ ਸਰ, ਮੈਂ ਬੜਾ ਦੁਖੀ ਹੋਇਆ ਇੱਥੇ। ਮੈਂ ਇਹਨਾਂ ਗਾੜੀ ਹੱਥ ਪੱਲਾ ਜੋੜਿਆ ਵੀ ਜੇ ਨਹੀਂ ਕੰਮ ਹੈਗਾ ਤੇ ਮੈਨੂੰ ਪਾਸਪੋਰਟ ਦੇ ਦਿਓ, ਮੈਂ ਚੱਲ ਜਾਂਦਾ ਇੱਥੋਂ। ਸਰ, ਫਿਰ ਮੈਂ ਹਾਰ ਹਾਰ ਥੱਕ ਕੇ ਫਿਰ ਮੈਂ ਘਰੋਂ 45,000 ਦੀ ਟਿਕਟ ਕਰਵਾਈ ਕੋਲੋਂ। ਟਿਕਟ ਕਰਵਾ ਕੇ ਤੇ ਜਦੋਂ ਮੈਂ ਆਉਣ ਲੱਗਾ, ਕਹਿੰਦੇ ਵੀ ਲਿਖ ਕੇ ਜਾ ਵੀ ਮੈਂ ਆਪਣੀ ਮਰਜ਼ੀ ਨਾਲ ਚੱਲਾਂ, ਇਹਦੇ ਵਿੱਚ ਏਜੰਟ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਈ। ਸਰ, ਉਹਨਾਂ ਨੇ ਮੈਂ ਕਿਹਾ ਮੈਂ ਕਿੱਦਾਂ ਲਿਖਾਂ? ਕਹਿੰਦੇ ਵੀ ਜੇ ਤੂੰ ਨਾ ਲਿਖੇਂਗਾ ਤੈਨੂੰ ਅਸੀਂ ਪਾਸਪੋਰਟ ਨਹੀਂ ਦੇਣਾ ਤੇ ਤੂੰ ਲਿਖ ਕੇ ਜਾ। ਸਰ, ਫਿਰ ਮੈਂ ਫਸੀ ਨੂੰ ਲਿਖ ਕੇ ਆਇਆ ਵੀ ਉੱਥੇ।
ਕਿਹੜੇ ਕੰਮ ਵਾਸਤੇ ਗਏ ਸੀ ਜਾਂ ਤੁਹਾਨੂੰ ਕਿਹੜੇ ਵਰਕ ਪਰਮਿਟ ਤੇ ਭੇਜਿਆ ਸੀ ਜਾਂ ਟੂਰਿਸਟ ਤੇ?
ਸਰ, ਟੂਰਿਸਟ ਵੀਜ਼ੇ 'ਤੇ ਭੇਜਿਆ ਸੀ ਤੇ ਕਹਿੰਦੇ ਵੀ ਉੱਥੇ ਆ ਕੇ ਤੇਰਾ ਜਿਹੜਾ ਵੀ ਵਰਕ ਪਰਮਿਟ ਲਵਾ ਦਾਂਗੇ। ਤੇ ਕਹਿੰਦੇ ਕੰਸਟਰਕਸ਼ਨ ਲਾਈਨ ਦਾ ਕੰਮ ਆ ਤੇ ਇੱਕ ਮੋਲ ਆ ਉੱਥੇ, ਮੋਲ 'ਚ ਕੰਮ ਆ ਸਿਕਿਉਰਿਟੀ ਗਾਰਡ ਦਾ, ਤੇ 50 ਤੋਂ 60,000 ਰੁਪਏ ਸੈਲਰੀ ਆ। ਤੇ ਸਰ, ਜਦੋਂ ਮੈਂ ਗਿਆ ਉੱਥੇ ਕੋਈ ਮੋਲ ਨਹੀਂ, ਕੋਈ ਕੰਮ ਨਹੀਂ, ਕੋਈ ਕੰਮ ਨਹੀਂ ਦਵਾਇਆ ਮੈਨੂੰ।
ਉਹ ਤੁਹਾਨੂੰ ਕਿਹਾ ਸੀ 50,000 ਸੈਲਰੀ ਲੱਗੂਗੀ?
ਹਾਂਜੀ, 50 ਤੋਂ 60,000 ਸੈਲਰੀ ਕਿਹਾ ਮੈਨੂੰ। ਉੱਥੇ ਜਾ ਕੇ ਆ ਤੂੰ ਕਹਿੰਦੇ 20-25 ਹਜ਼ਾਰ ਬਣਨਾ, ਉਹ ਵੀ ਤੇਰੀ ਕਿਸਮਤ ਆ, ਕੰਮ ਕਰੇ ਮਿਲੇ ਬਣੇ, ਨਾ ਮਿਲੇ ਉਹ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਆ। ਤੇ ਸਰ, ਮੈਂ ਫਿਰ ਉਹਨਾਂ ਨੂੰ ਕਿਹਾ ਵੀ ਮੈਨੂੰ ਕੋਈ ਨਾ ਕੋਈ ਹੱਲ ਕਰੋ ਮੇਰਾ। ਤੇ ਸਰ, ਫਿਰ ਉਹਨਾਂ ਹਰਾਸਮੈਂਟ ਕਰਨੀ ਸ਼ੁਰੂ ਕਰਤੀ। ਸਰ, ਇੱਕ ਇੱਕ ਨਹੀਂ ਉੱਥੇ ਮੁੰਡਾ, ਬਹੁਤ ਜ਼ਿਆਦਾ ਸਰ ਨੌਜਵਾਨ ਫਸੇ ਉੱਥੇ, ਰੋਂਦੇ ਆ ਵਿਚਾਰੇ ਵੀ ਸਾਨੂੰ ਕਿਸੇ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਨਿਕਲ ਜੇ।
ਸਾਰੇ Punjab ਦੇ ਮੁੰਡੇ ਨੇ ਕਿ ਜਾਂ ਕਿਤੇ ਹੋਰ ਇੰਡੀਆ ਕੰਟਰੀ ਦੇ?
ਨਹੀਂ ਸਰ, Punjab ਦੇ ਸਾਰੇ, ਸਾਰੇ Punjab ਦੇ ਆ। ਤੇ ਬਹੁਤ ਮਾੜਾ ਹਾਲ ਹੈ ਅਰਮੀਨੀਆ ਕੰਟਰੀ ਉੱਥੇ।
ਤੇ ਬਹੁਤ ਜ਼ਿਆਦਾ ਮਾੜਾ ਹਾਲ ਆ। ਇੱਥੋਂ ਭੇਜ ਦਿੰਦੇ ਝਾਂਸਾ ਦੇ ਕੇ ਵੀ ਤੁਹਾਨੂੰ ਇਹ ਕੰਮ ਮਿਲੇਗਾ, ਉਹ ਕੰਮ ਮਿਲੇਗਾ, ਤੁਹਾਨੂੰ ਦੂਜੀ ਕੰਟਰੀ 'ਚ ਮੂਵ ਕਰ ਦਾਂਗੇ ਉੱਥੋਂ, ਪਰ ਸਾਰਾ ਇਹੋ ਜਿਹਾ ਕੋਈ ਇੱਥੇ ਸਿਸਟਮ ਨਹੀਂ ਹੈਗਾ। ਬਹੁਤ ਮਾੜਾ ਹਾਲ ਉੱਥੇ।
ਟਰੈਵਲ ਏਜੰਟ ਇਕੱਲਾ ਹੀ ਹੈਗਾ ਵਾ ਕਿ ਜਾਂ ਇਹਦੇ ਨਾਲ ਹੋਰ ਵੀ ਉੱਥੇ ਹੈਗੀ ਮਿਲੀ ਭੁਗਤ?
ਸਾਰੇ ਇੱਥੋਂ ਇਕੱਲਾ, ਇਹਦੇ ਅਗਾੜੀ ਜਿਹੜੇ ਪਾਰਟਨਰ ਹੈ ਉਹ ਅਰਮੀਨੀਆ ਵਿੱਚ ਬੈਠੇ ਨੇ। ਇੱਥੋਂ ਘੱਲ ਦਿੰਦੇ, ਝਾਂਸਾ ਦੇ ਘੱਲ ਦਿੰਦੇ ਆ ਬੰਦੇ ਨੂੰ ਗੱਲਾਂ 'ਚ ਲੈ ਕੇ, ਤੇ ਉੱਥੇ ਜਾ ਕੇ ਸਰ ਫਿਰ ਹਰਾਸਮੈਂਟ ਕਰਦੇ ਆ।
ਟੋਟਲ ਤੁਹਾਡੇ ਨਾਲ ਹੁਣ ਤੱਕ ਦੀ ਕਿੰਨੇ ਤੱਕ ਠੱਗੀ ਹੋ ਗਈ ਹੈ? ਕਿ ਉਹਦੀ ਟਿਕਟ ਵਾਪਸੀ ਵੀ ਤੁਸੀਂ ਕੀਤੀ ਹੈਗੀ?
ਜੀ ਹਾਂਜੀ ਸਰ, 2,70,000 ਰੁਪਏ ਨੂੰ ਪਹਿਲਾਂ ਦਿੱਤਾ ਸੀ, ਬਕਾਇਦਾ ਸਾਡੇ ਕੋਲ ਪ੍ਰੂਫ ਹੈਗੇ ਗੂਗਲ ਪੇ ਰਾਹੀਂ। ਸਰ ਇਹ 45,000 ਦੀ ਟਿਕਟ ਕਰਵਾਈ ਜਿਹੜੀ ਵਾਪਸੀ ਦੀ, ਤੇ ਸਰ 20,000 ਰੁਪਏ ਨੇ ਉੱਥੇ ਮੇਰੇ ਕੋਲ ਖੋਹ ਲਿਆ ਉਹਨਾਂ, ਇਹਦੇ ਪਾਰਟਨਰ ਨੇ, ਜਿਹੜਾ ਸੁਨੀਲ ਮਸੀਹ ਹੈ ਨਾ ਏਜੰਟ, ਇਹਦੇ ਪਾਰਟਨਰ ਨੇ ਮੇਰੇ ਕੋਲ ਉੱਥੇ 20,000 ਰੁਪਏ ਖੋਹ ਲਿਆ ਸੀ। ਕਹਿੰਦੇ ਵੀ ਇਹ ਨਹੀਂ ਤੈਨੂੰ ਮਿਲਣਾ, ਇਹ ਤੇਰੇ ਉਹ ਕਰਨਾ ਜੇ ਕਰਨਾ। ਸਰ ਕੋਈ ਕੁੱਖ ਵੀ ਨਹੀਂ ਕੀਤਾ, ਨਾ ਮੇਰਾ ਵਰਕ ਪਰਮਿਟ ਲਵਾਇਆ, ਨਾ ਕੁਝ ਮੈਨੂੰ ਕੋਈ ਕੰਮ ਦਵਾਇਆ, ਕੁੱਖ ਨਹੀਂ ਕੀਤਾ ਸਰ ਉਹਨਾਂ।
ਤੁਸੀਂ ਵਾਪਸੀ ਕਿਸ ਤਰ੍ਹਾਂ ਕੀਤੀ ਫਿਰ?
ਵਾਪਸੀ ਸਰ ਮੈਂ ਹੱਥ ਪੱਲਾ ਜੋੜਿਆ, ਗਾੜੀ ਫਸੀ ਨੂੰ ਕੀ ਕਰਨਾ ਪੈਣਾ ਸੀ, ਹੱਥ ਪੱਲਾ ਜੋੜਿਆ ਉਹਨਾਂ ਨੂੰ। ਥੋੜ੍ਹੇ ਬਹੁਤੇ ਪੈਸੇ ਮੇਰੇ ਕੋਲ ਹੋਰ ਪਏ ਸੀ, ਮੈਂ ਹੋਰ ਲੈ ਲਓ, ਉਹ ਦਿੱਤੀ ਇੰਡੀਅਨ ਕਰੰਸੀ ਤੋਂ ਕੋਈ ਜਿਹੜੀ ਮਨੀ ਐਕਸਚੇਂਜ ਕਰਾਈ ਦੀ ਹੈ, ਉਹ ਹੀ ਮੇਰੇ ਕੋਲ ਡਾਲਰ ਸਰ ਮੈਂ ਉਹਨਾਂ ਨੂੰ ਦਿੱਤੇ। ਫਿਰ ਉਹਨਾਂ ਮੈਨੂੰ ਪਾਸਪੋਰਟ ਦਿੱਤਾ, ਫਿਰ ਮੈਂ ਸਰ 45,000 ਟਿਕਟ ਕਰਵਾ ਕੇ ਫਿਰ ਮੈਂ ਇੰਡੀਆ ਵਾਪਸ ਆਇਆ।
ਸ਼ਿਕਾਇਤ ਫਿਰ ਦਰਜ ਕਿੱਥੇ ਕੀਤੀ ਪਹਿਲਾਂ?
ਸ਼ਿਕਾਇਤ ਸਰ ਥਾਣਾ NRI wing ਕੀਤੀ ਇੱਥੇ। ਪਹਿਲਾਂ ਸਰ ਇਹਨੇ ਕਹਿੰਦਾ ਵੀ ਯਾਰ ਮੈਂ ਤੁਹਾਨੂੰ ਦੇ ਦਿੰਦਾ ਪੈਸੇ, ਜੋ ਵੀ ਹੋਇਆ ਮੈਂ ਖਰਚਾ ਕੱਟ ਲਾਂਗਾ। ਅਸੀਂ ਉਹਨੂੰ ਕਿਹਾ ਵੀ ਜਿਹੜੇ ਜਿੰਨੇ ਤੇਰੇ ਲੱਗੇ ਤੂੰ ਓਨੇ ਲੈ ਲਾ, ਤੇ ਬਾਕੀ ਜਿਹੜੇ ਸਾਨੂੰ ਜਿਹੜੇ ਬਾਕੀ ਦੇ ਪੈਸੇ ਉਹ ਦੇ ਦੇ। ਸਰ ਇਹਨੇ ਕੋਈ ਪੈਸੇ ਦੇ ਲਾਰੇ ਲੱਪੇ ਲਾਉਂਦਾ। ਫਿਰ ਅਸੀਂ ਦੁਖੀ ਹੋ ਕੇ ਫਿਰ ਸਰ ਮੈਂ ਥਾਣਾ NRI wing Gurdaspur ਇੱਥੇ ਕੰਪਲੇਂਟ ਕੀਤੀ ADGP ਸਾਹਿਬ ਨੂੰ। ਤੇ ਸਰ ਹੁਣ ਜਿਹੜਾ ਮਾਮਲਾ ਦਰਜ ਜਿਹੜਾ ਕਰ ਲਿੱਤਾ ਗਿਆ।
ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ ਇਹਦੇ ਉੱਪਰ?
ਧਾਰਾਵਾਂ ਸਰ FIR number 25, ਇਹ IPC ਇਹ 406, 420, ਇਮੀਗ੍ਰੇਸ਼ਨ ਐਕਟ 24 ਲੱਗਾ ਜੀ।
ਇਮੀਗ੍ਰੇਸ਼ਨ ਐਕਟ ਵੀ ਲੱਗਾ ਹੈ।
ਜੀ ਹਾਂਜੀ ਸਰ, ਮੈਨੂੰ ਤਾਂ ਪ੍ਰਸ਼ਾਸਨ ਪੂਰਾ ਭਰੋਸਾ ਦਿਵਾਇਆ ਗਿਆ ਵੀ ਇਨਸਾਫ ਹੋਏਗਾ। ਮੈਂ ਤੇ ਇਹੋ ਮੰਗ ਕਰਨਾ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ, ਜਿਹੜੇ ਮੇਰੇ ਬਾਕੀ ਦੇ ਪੈਸੇ ਉਹ ਦਿੱਤੇ ਜਾਣ।
ਇਹਦੀ ਗ੍ਰਿਫਤਾਰੀ ਹਜੇ ਤੱਕ ਹੋਈ ਹੈ ਕਿ ਜਾਂ ਨਹੀਂ ਹੋਈ ਹੈ?
ਸਰ ਗ੍ਰਿਫਤਾਰੀ ਨਹੀਂ ਹਜੇ ਹੋਈ। ਮੈਂ ਪ੍ਰਸ਼ਾਸਨ ਤੇ ਵੀ ਮੰਗ ਕਰਨਾ ਵੀ ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ, ਇਹਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇ ਵੀ ਨਾ ਹੋਰ ਵੀ ਕਿਸੇ ਨਾਲ ਜਿਹੜੀ ਠੱਗੀ ਨਾ ਮਾਰ ਸਕੇ।
ਬਿਲਕੁਲ, ਇਹ ਨੌਜਵਾਨ ਵਾ ਅਰੁਣ ਮਸੀਹ, ਜਿਸ ਦੇ ਨਾਲ ਇੱਕ ਟਰੈਵਲ ਏਜੰਟ ਨੇ ਠੱਗੀ ਮਾਰੀ ਹੈ। ਹਾਲਾਂਕਿ ਟਰੈਵਲ ਏਜੰਟ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿੱਤਾ ਗਿਆ, ਲੇਕਿਨ ਨੌਜਵਾਨ ਮੰਗ ਕਰ ਰਿਹਾ ਕਿ ਉਸ ਟਰੈਵਲ ਏਜੰਟ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਵੀ ਕੀਤਾ ਜਾਵੇ ਤਾਂ ਜੋ ਕਿਸੇ ਹੋਰ ਦੇ ਨਾਲ ਠੱਗੀ ਨਾ ਵੱਜੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।